ਦਰਸ਼ਨ ਸਿੰਘ ਮੰਡੇਰ, ਜ਼ਿਲ੍ਹਾ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਰਨਾਲਾ। ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ, ਤੁਹਾਡਾ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ, ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਹੋ। ਤੇ ਮੇਰੇ ਨਾਲ ਸਾਡੀ ਸਮੁੱਚੀ ਟੀਮ, ਸਾਡੇ ਵਪਾਰ ਵਿੰਗ ਦੇ ਪ੍ਰਧਾਨ ਨੇ ਉੱਤਮ ਬਾਂਸਲ ਜੀ, ਮੁਲਾਜ਼ਮ ਵਿੰਗ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਅਵਤਾਰ ਸਿੰਘ ਜੀ, ਡਾਕਟਰ ਜਗਰੂਪ ਸਿੰਘ ਜੀ ਤੇ ਰਘਵੀਰ ਸਿੰਘ ਜੀ ਮੈਨੇਜਰ ਸਾਹਿਬ, ਤੇ ਇਹ ਸਾਰੇ ਇੱਥੇ ਆਏ ਹੋਏ ਨੇ। ਬਲਜੀਤ ਸਿੰਘ ਜੀ ਸਾਡੇ ਯੂਥ ਦੇ ਪ੍ਰਧਾਨ ਨੇ ਕਿਸਾਨ ਵਿੰਗ ਦੇ ਵੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ?
ਅਸੀਂ ਬੜੇ ਦੁੱਖ ਨਾਲ ਕਹਿਣਾ ਚਾਹੁੰਦੇ ਹਾਂ, ਜੋ ਪਹਿਲਗਾਮ ਦੇ ਵਿੱਚ ਨਿਹੱਥੇ ਲੋਕਾਂ ਦੇ ਉੱਪਰ ਗੋਲੀਆਂ ਚਲਾ ਕੇ ਕੁਛ ਲੋਕਾਂ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਣ, ਉਹਨਾਂ ਦਾ ਪਹਿਲੀ ਗੱਲ ਤਾਂ ਕੋਈ ਇਹੋ ਜਿਹੇ ਲੋਕਾਂ ਦਾ ਧਰਮ ਹੀ ਨਹੀਂ ਹੁੰਦਾ ਜਿਹੜੇ ਮਨੁੱਖਤਾ ਦਾ ਘਾਣ ਕਰਨ। ਅਸੀਂ ਇਹਦਾ ਬਹੁਤ ਇਸ ਨੂੰ ਮੰਦਭਾਗੀ ਘਟਨਾ ਸਮਝਦੇ ਹਾਂ ਤੇ ਇਹ ਬਹੁਤ ਅਨਰਥ ਹੋਇਆ ਹੈਗਾ। ਤੇ ਉਹਦੇ ਵਿੱਚ ਮੁਸਲਮਾਨ ਭਰਾ ਵੀ ਸ਼ਹੀਦ ਹੋਏ ਨੇ, ਉਹਦੇ ਵਿੱਚ ਹਿੰਦੂ ਭਰਾ ਵੀ ਸ਼ਹੀਦ ਹੋਏ ਨੇ ਜੋ ਉੱਥੇ ਗਏ ਹੋਏ ਸੀ। ਉਹ ਕਿਸ ਨੇ ਕੀਤਾ, ਇਹ ਹਜੇ ਪਤਾ ਨਹੀਂ ਹੈਗਾ, ਕੋਈ ਪੁਖਤਾ ਸਬੂਤ ਨਹੀਂ ਹੈਗੇ, ਨਾ ਹਿੰਦੁਸਤਾਨ ਸਰਕਾਰ ਦੇ ਕੋਲ, ਨਾ ਉੱਥੇ ਸੂਬੇ ਦੀ ਸਰਕਾਰ ਕੋਲ। ਸੋ ਅਸੀਂ ਕਹਿੰਦੇ ਹਾਂ ਕਿ ਗਵਾਂਢੀ ਮੁਲਕ ਹੈ ਸਾਡਾ ਨੇੜੇ, ਉਹਦੇ ਤੇ ਦੋਸ਼ ਹਿੰਦੁਸਤਾਨ ਲਾ ਦਿੰਦਾ ਕਿ ਪਾਕਿਸਤਾਨ ਨੇ ਕੀਤਾ। ਪਰ ਅਸੀਂ ਚਾਹੁੰਦੇ ਹਾਂ ਕਿ ਗੁਆਂਢੀ ਦੇ ਨਾਲ ਹਮੇਸ਼ਾ ਪਿਆਰ ਬਣਾ ਕੇ ਰੱਖਣਾ ਚਾਹੀਦਾ ਹੈ, ਸਾਨੂੰ ਗੁਆਂਢੀ ਦੇ ਨਾਲ ਮਿਲਵਰਤਨ ਰੱਖਣਾ ਚਾਹੀਦਾ ਹੈ ਤਾਂ ਕਿ ਇੱਥੇ ਅਮਨ ਸ਼ਾਂਤੀ ਰਹੇ। ਅਸੀਂ ਜਿਹੜੇ ਪੰਜਾਬ ਵਾਸੀ ਹਾਂ, ਬਾਰਡਰ ਏਰੀਆ ਦੇ ਵਿੱਚ ਬੈਠੇ ਹਾਂ, ਅਗਰ ਇੱਥੇ ਕੋਈ ਜੰਗ ਲੱਗ ਜਾਂਦੀ ਹੈ ਤਾਂ ਇੱਥੇ ਨਿਊਕਲੀਅਰ ਪਾਵਰਾਂ ਨੇ ਦੋਨੇ, ਤਾਂ ਇੱਥੇ ਬੰਬ ਡਿੱਗਣਗੇ। ਉਹ ਬੰਬ ਜਦੋਂ ਡਿੱਗੂਗਾ, ਨਾ ਉਹਨੇ ਹਿੰਦੂ ਦੇਖਣਾ, ਨਾ ਮੁਸਲਮਾਨ ਦੇਖਣਾ, ਉਹਨੇ ਸਭ ਕੁਛ ਤਬਾਹ ਕਰਕੇ, ਤਹਿਸ ਨਹਿਸ ਕਰਕੇ ਰੱਖ ਦੇਣਾ। ਦੂਸਰੀ ਗੱਲ ਹੈਗੀ, ਅਸੀਂ ਗੁਲਦਸਤੇ ਦੀ ਤਰ੍ਹਾਂ ਇਸ ਮੁਲਕ ਦੇ ਵਿੱਚ ਰਹਿ ਰਹੇ ਹਾਂ ਤੇ ਇੱਥੇ ਜੇਕਰ ਕੋਈ ਇਸ ਤਰ੍ਹਾਂ ਦੇ ਦੰਗੇ ਫਸਾਦ ਹਿੰਦੂ ਮੁਸਲਮ ਦੇ ਕਰਾਏ ਜਾਂਦੇ ਨੇ ਸਰਕਾਰਾਂ ਵੱਲੋਂ, ਤਾਂ ਉਹ ਨਾ ਦੇਸ਼ ਹਿੱਤ ਵਿੱਚ ਹੋਊ, ਨਾ ਧਰਮ ਹਿੱਤ ਵਿੱਚ ਹੋਊ, ਨਾ ਪਰਿਵਾਰ ਹਿੱਤ ਵਿੱਚ ਹੋਊਗਾ। ਤੇ ਦੂਸਰੀ ਗੱਲ ਇਹ ਹੈਗੀ ਕਿ ਜਿਹੜਾ ਇੱਕ ਉਸ ਦਾ ਪਾਣੀ ਰੋਕਣ ਦੀ ਵੀ ਗੱਲ ਹੋਈ ਹੈਗੀ ਪਾਕਿਸਤਾਨ ਦੀ ਹਿੰਦੁਸਤਾਨ ਸਰਕਾਰ ਵੱਲੋਂ, ਜਿਹੜਾ ਪਾਣੀ ਦਾ ਸਮਝੌਤਾ ਹੋਇਆ ਵਾ, ਇਹਨਾਂ ਦੇ ਬਕਾਇਦਾ ਸੰਧੀਆਂ ਹੋਈਆਂ, ਦਸਤਖਤ ਹੋਏ ਵੇ ਨੇ। ਇੱਕ ਤਾਂ ਉਹਦਾ ਜਿਹੜਾ ਹੈਗਾ ਗਲਤ ਹੋਊਗਾ ਮੈਸੇਜ, ਦੁਨੀਆ ਪੱਧਰ ਤੇ ਜਾਊਗਾ, ਇੰਟਰਨੈਸ਼ਨਲ ਲੈਵਲ ਤੇ, ਕਿ ਹਿੰਦੁਸਤਾਨ ਨੇ ਉਹ ਆਪਣੇ ਸਮਝੌਤੇ ਨੂੰ ਤੋੜ ਦਿੱਤਾ ਹੈ। ਦੂਸਰਾ, ਪਾਣੀ ਦੇ ਉੱਤੇ ਜ਼ਿੰਦਗੀ ਮਨੁੱਖ ਦੀ, ਜੀਵ ਜੰਤੂਆਂ ਦੀ, ਫਸਲਾਂ ਦੀ ਚੱਲਦੀ ਹੈਗੀ, ਤਾਂ ਉਹ ਲੋਕ ਬੜੇ ਦੁਖੀ ਹੋ ਜਾਣਗੇ ਤੇ ਬਾਕੀ ਇਹ ਫਿਰ ਇੱਕ ਤਰ੍ਹਾਂ ਨਾਲ ਕਰੋ ਮਰੋ ਜਾਂ ਮਰਨ ਦੀ ਸਥਿਤੀ ਆਊਗੀ ਤੇ ਫਿਰ ਜੰਗ ਲੱਗੂਗੀ ਲੱਗੂ। ਸੋ ਇਸ ਨੂੰ ਹਿੰਦੁਸਤਾਨ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ, ਇਸ ਨੂੰ ਠੰਡੇ ਦਿਮਾਗ ਦੇ ਨਾਲ ਸੋਚਣਾ ਚਾਹੀਦਾ, ਇਸ ਤਰ੍ਹਾਂ ਦੇ ਹਾਲਾਤ ਨਾ ਬਣਾਏ ਜਾਣ। ਅਸੀਂ ਇੱਥੇ ਸਾਰੇ ਲੋਕ ਮਾਰੇ ਜਾਵਾਂਗੇ, ਦੇਸ਼ ਦੀ ਤਰੱਕੀ ਬਿਲਕੁਲ ਤਹਿਸ ਨਹਿਸ ਹੋ ਜੂਗੀ ਤੇ ਇਸ ਨੂੰ ਇੱਥੇ ਹੀ ਬੰਦ ਕਰਕੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਚਾਹੀਦਾ। ਅਸੀਂ ਉੱਥੇ ਮਾਰੇ ਗਏ ਸਾਰੇ ਲੋਕਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ, ਗੁਰੂ ਮਹਾਰਾਜ ਉਹਨਾਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਅਮਨ ਸ਼ਾਂਤੀ ਹੋਵੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਅਮਨ ਸ਼ਾਂਤੀ ਚਾਹੁੰਦਾ ਹੈ, ਜੰਗ ਨਹੀਂ ਚਾਹੁੰਦਾ। ਅਸੀਂ ਚਾਹੁੰਦੇ ਹਾਂ ਬਾਰਡਰ ਖੁੱਲ੍ਹਣ, ਏਕਤਾ, ਇਤਫਾਕ, ਪਿਆਰ ਬਣਿਆ ਰਹੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਦੁਬਾਰਾ ਤੁਹਾਡਾ ਧੰਨਵਾਦ ਕਰਦਾ।
ਇੱਥੇ ਪਹੁੰਚਣ ਤੇ ਮੇਰੇ ਸਾਥੀ ਵੀ ਆਏ ਨੇ। ਉੱਤਮ ਬਾਂਸਲ ਜੀ ਨੂੰ ਜ਼ਰੂਰ ਬੇਨਤੀ ਕਰਦਾ ਕਿ ਉਹ 2 ਮਿੰਟ ਆਪਣੇ ਵਿਚਾਰ ਜ਼ਰੂਰ ਰੱਖਣ, ਸਾਡੇ ਵਪਾਰ ਵਿੰਗ ਦੇ ਪ੍ਰਧਾਨ ਨੇ।
ਮੇਰਾ ਨਾਮ ਉੱਤਮ ਬਾਂਸਲ ਹੈ ਜੀ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਜਾਬ ਨੂੰ ਮੈਂ ਵਪਾਰ ਵਿੰਗ ਨੂੰ ਰਿਪਰੈਜ਼ੈਂਟ ਕਰਦਾ। ਤੇ ਜਿਹੜਾ ਇਹ ਪਹਿਲਗਾਮ 'ਚ ਬੀਤੇ ਦਿਨੀਂ ਜਿਹੜੀ ਘਟਨਾ ਹੋਈ ਹੈ, ਮੰਦਭਾਗੀ ਘਟਨਾ, ਇੱਕ ਬਹੁਤ ਵੱਡਾ ਕਲੰਕ ਹੈ ਜੋ ਇਹਨਾਂ ਵੱਲੋਂ ਕੀਤਾ ਗਿਆ ਹੈਗਾ। ਜੋ ਧਰਮਾਂ ਦਾ ਵਿਵਾਦ ਛੇੜਿਆ ਗਿਆ ਹੈਗਾ, ਉਹ ਸ਼ਰਾਰਤੀ ਅਨਸਰਾਂ ਵੱਲੋਂ ਜਿਨ੍ਹਾਂ ਨੇ ਇਹ ਕੀਤਾ, ਜਿਨ੍ਹਾਂ ਨੇ ਉੱਥੇ ਬੰਦੇ ਮਾਰੇ ਨੇ, ਨਿਹੱਥੇ ਬੰਦਿਆਂ 'ਤੇ ਗੋਲੀਆਂ ਚਲਾਈਆਂ ਨੇ। ਮੈਂ ਪਹਿਲਾਂ ਤਾਂ ਸਰਕਾਰ ਨੂੰ ਵੀ ਗੁਜ਼ਾਰਿਸ਼ ਕਰਦਾ ਇਸ ਚੀਜ਼ ਦੀ ਕਿ ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਪਬਲਿਕ ਕੋਲੇ ਕਰਕੇ ਫੜ ਕੇ ਸਜ਼ਾ ਦਵਾਈ ਜਾਵੇ, ਚੌਰਾਹਿਆਂ 'ਚ ਖੜ੍ਹ ਕੇ ਉਹਨਾਂ ਦੇ ਗੋਲੀਆਂ ਮਰਵਾਈਆਂ ਜਾਣ। ਇਹ ਨਾ ਹੋਵੇ ਕਿ ਬੰਦ ਕਮਰਿਆਂ 'ਚ ਉਹਨਾਂ ਨੂੰ ਫਾਂਸੀਆਂ ਦਿੱਤੀਆਂ ਜਾਣ। ਪਬਲਿਕ ਨੂੰ ਪੂਰਾ ਅਧਿਕਾਰ ਹੈ, ਜਿਵੇਂ ਉਹਨਾਂ ਨੇ ਖੁੱਲ੍ਹੇਆਮ ਗੋਲੀਆਂ ਚਲਾਈਆਂ ਨੇ, ਤੇ ਪਬਲਿਕ ਨੂੰ ਵੀ ਪੂਰਾ ਅਧਿਕਾਰ ਹੈ ਉਹ ਸਭ ਦੇਖਣ ਦਾ ਜੋ ਉਹਨਾਂ ਨੇ ਕੀਤਾ। ਤੇ ਅਸੀਂ, ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪੂਰੀ ਟੀਮ ਇਸ 'ਚ ਜੁਟੀ ਹੈ ਕਿ ਅਸੀਂ ਸਾਰਾ ਭਾਈਚਾਰਾ ਕਾਇਮ ਰੱਖੀਏ। ਹਿੰਦੂ, ਮੁਸਲਮਾਨ, ਸਿੱਖ, ਅਸੀਂ ਸਾਰੇ ਤਿਉਹਾਰ, ਈਦ ਵੀ ਮਨਾਉਂਦੇ ਹਾਂ, ਗੁਰਪੁਰਬ ਵੀ ਮਨਾਉਂਦੇ ਹਾਂ, ਦੀਵਾਲੀ ਵੀ ਮਨਾਉਂਦੇ ਹਾਂ। ਤਾਂ ਸਾਡੇ ਦਿਲਾਂ 'ਚ ਜਿਹੜੀ ਇਹ ਹਿੰਦੂ ਮੁਸਲਮ ਵਾਲੀ ਗੱਲ ਨੂੰ ਵਧਾ ਚੜ੍ਹਾ ਕੇ ਦੱਸਣ ਕਰਕੇ ਦਿਲਾਂ 'ਚ ਈਰਖਾ ਨਾ ਪੈਦਾ ਕੀਤੀ ਜਾਵੇ ਤੇ ਦੰਗੇ ਫਸਾਦਾਂ ਤੋਂ ਰਹਿਤ ਆਪਣਾ ਹਿੰਦੁਸਤਾਨ ਬਣਾਇਆ ਜਾਵੇ। ਤਾਂ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਵਾਹਗਾ ਬਾਰਡਰ ਖੋਲ੍ਹ ਕੇ ਆਪਣੇ 'ਚ ਮਿੱਤਰਤਾ ਵਧਾਈ ਜਾਵੇ ਤੇ ਵਪਾਰ ਨੂੰ ਅੱਗੇ ਵਧਾਇਆ ਜਾਵੇ, ਤਾਂ ਜੋ ਆਪਣੀਆਂ ਫਸਲਾਂ ਨੇ ਉਹ ਉੱਧਰ ਜਾ ਸਕਣ, ਪਾਕਿਸਤਾਨ ਵਿੱਚ ਸੇਲ ਕਰ ਸਕੀਏ। ਅਮਨ ਸ਼ਾਂਤੀ ਬਣੀ ਰਹੇ। ਧੰਨਵਾਦ ਜੀ।